ਹਰਗੁਣ ਲੱਗਦਾ ਸੌਂ ਗਈ ਆ। ਮੈਂ ਕਿਹਾ ਮੇਰਾ ਪੁੱਤ ਵੀ ਆਊਗਾ ਤੇ ਉਹ ਕਿੱਥੇ ਗਿਆ?
ਸੁੱਤੀ ਆ।
ਮੈਂ ਤਾਂ ਹੀ ਆਖਾਂ ਮੈਂ ਸੁੱਤਿਆਂ ਦਾ ਲਾਹ ਲੱਗੀ ਲੈਣ। ਚਲੋ ਆਜੋ, ਬਹਿ ਜਾਓ।
ਗੱਡੀ ਮੋੜਨੀ।
ਗੱਡੀ ਮੋੜ ਲੈਣੀ, ਬਹਿ ਜਾਓ ਤੁਸੀਂ। ਅੱਜ ਪਹਿਲਾ ਦਿਨ ਮੇਰੀ ਮੈਡਮ ਦਾ ਸਲੂਨ ਦਾ। ਚੱਲ ਗਈ ਹੈ, ਵਾਈਫਾਈ ਲਵਾਤਾ ਕਿ ਸੰਦੀਪ ਦਾ ਅੱਜ ਪਹਿਲਾ ਦਿਨ। ਚਲੋ ਮੱਥਾ ਟੇਕ ਕੇ ਵੜ ਜਾਓ ਅੰਦਰ। ਚਲੋ ਲੰਘ ਜਾਓ। ਗੁੜੀਆ ਮੈਡਮ ਕਹਿੰਦੀ ਆ ਵੀ ਖਲਾਰਾ ਜ਼ਿਆਦਾ ਪਾ ਲਿਆ। ਖਲਾਰੇ ਨਾਲ ਹੀ ਭਾਅ ਹੁੰਦਾ, ਲੱਗੀ ਸਮਝ? ਇੱਥੇ ਹੁਣ ਸੋਫੇ ਲਿਆ ਕੇ ਦੋ ਲਾਉਣੇ ਆ ਜੀ, ਛੋਟੇ ਛੋਟੇ ਨੇ ਜਿਹੜੇ ਭਾਜੀ ਘਰ ਪਏ, ਜਿਹੜੇ ਪੈਰਟ ਕਲਰ ਦੇ, ਉਹ ਦੋ ਲਿਆ ਕੇ ਲਾ ਦੇਣੇ।
ਇੱਥੇ।
ਹਾਂ, ਇੱਕ ਇੱਥੇ ਡੱਬੇ ਨਹੀਂ ਪਏ, ਇੱਥੇ ਚਕਾ ਦੇਣੇ, ਇੱਕ ਇੱਧਰ ਲੱਗੂਗਾ, ਇੱਕ ਇੱਧਰ ਇੱਧਰ ਲੱਗੂ, ਆਮੋ ਸਾਹਮਣੇ ਦੋ।
ਹੂੰ।
ਸੰਦੀਪ ਦੇਖ ਰਹੀ ਹੈ ਕਲਰ, ਕਹਿੰਦੀ ਕਲਰ ਵੇਖੋ ਕਿੰਨੇ ਪਿਆਰੇ ਆ।
ਮੈਂ ਕਿਹਾ ਆਹ ਕਰਾ ਲੈਣੀ ਮੈਂ।
ਇਹੋ ਕਰਾ ਲਾ।
ਹੈਂ? ਪਤਾ ਨਹੀਂ।
ਹੂੰ
ਆਹ ਕਲਰ ਬਹੁਤ ਸੋਹਣਾ ਵਾ।
ਕਿਹੜਾ? ਆਹ ਵਾਲਾ?
ਹੂੰ।
ਸਾਰੇ ਸੋਹਣੇ ਆ ਕਲਰ। ਲੈ ਵੀ
ਅੱਗੇ ਕੱਢ ਲਓ, ਪੁੱਠਾ ਹੀ ਰੱਖ ਦਿਓ।
ਡੈਡੀ ਦੇ ਫੋਨ ਦਾ ਆ ਗਿਆ ਕਵਰ, ਆਨਲਾਈਨ ਮੰਗਾਇਆ, ਦੁਕਾਨ ਤੋਂ ਮਿਲਿਆ ਨਹੀਂ ਕਿਤੇ ਉਵੇਂ ਹੈਂ। ਬਾਬਾ ਲਾਲ ਮਾਰਕੀਟ ਡੈਡੀ ਗਏ ਆ, ਉੱਥੋਂ ਨਹੀਂ ਮਿਲਿਆ। ਕਰ ਦੋ ਓਪਨ। ਹਾਂ, ਟੇਪ ਖੋਲੋ ਨਾ, ਪਾੜ ਪੁੜ ਦਊਗਾ ਜਿੱਧਰ ਮਰਜ਼ੀ ਕਰ ਕੁਰ ਕੇ। ਲੈ ਵੀ।
ਹਾਂ, ਤਿੰਨ ਸੌ ਦਾ ਆਇਆ, ਕਿਹੜਾ ਸਸਤਾ ਆਇਆ।
ਲੈ ਇਹ ਮੈਂ ਇੱਕ ਭਰਾਵਾ ਕਵਰ ਮਿਲੇ ਨਾ ਮਿਲੇ ਨਾ ਤੇ ਸਭ ਤੋਂ ਸਸਤਾ ਮੰਗਾਇਆ ਇੱਕ ਪੱਚੀ ਸੌ ਦਾ ਕਵਰ, ਪੱਚੀ ਸੌ ਦਾ, ਅਠਾਈ ਸੌ ਦਾ ਐਦਾਂ।
ਇਹ ਇਹਦਾ ਕਵਰ ਆ, ਕਵਰ ਆ ਇਹ।
ਹਰਗੁਣ ਹੋਣਾ ਹੀ ਨਾ ਚੁੱਕ ਕੇ ਲਿਆਈ, ਡੈਡੀ ਨੂੰ ਪਤਾ ਹੀ ਨਹੀਂ ਤਾਂ ਫੋਨ ਚੁੱਕ ਕੇ ਲਿਆਈ।
ਉਧਰ ਪਿਆ ਸੀ ਨਾ।
ਹੂੰ ਕਿੱਦਾਂ ਪੈ ਗਿਆ?
ਇਹਦਾ ਹੀ ਆ।
ਆਊਗਾ ਨਹੀਂ ਆਉਣਾ ਇਹਦਾ ਨਹੀਂ ਆ ਯਾਰ, ਨਹੀਂ ਹੈਗਾ।
ਇਹਦਾ ਹੈ ਹੀ ਨਹੀਂ ਤੇ
ਹਾਂ ਹਾਏ,
ਇਹਦਾ ਹੀ।
ਇਹਦੇ ਵਾਲਾ ਮਹਿੰਗਾ ਹੀ ਆਉਣਾ ਫਿਰ ਡੈਡੀ ਜੀ।
ਹਾਂ।
ਉਹ ਤਿੰਨ ਸੌ ਰੁਪਈਆ ਮਿੱਟੀ ਹੋ ਗਈ।
ਨਹੀਂ, ਵਾਪਸ ਚੱਲ ਜਾਣਾ ਆ, ਵਾਪਸ ਚੱਲ ਜਾਣਾ, ਵਾਪਸ ਨਹੀਂ ਆ ਜਾਣਾ, ਆ ਜਾਣਾ, ਆ ਜਾਣਾ ਵਾ।
ਮੈਂ ਅੱਗੇ ਵੇਖਣ ਨਹੀਂ ਆਉਣਾ।
ਨਹੀਂ ਆਉਣਾ, ਨਹੀਂ ਆਉਣਾ।
ਇਹ ਵਾਪਸ ਲਿਆਓ, ਮੈਂ ਵਾਪਸ ਕਰਨਾ, ਰਿਟਰਨ ਕਰਦਾ ਵੀ। ਉਹਦੇ ਉਹਦੇ ਵਿੱਚ ਪੈਕ ਕਰ ਦੇ ਇੱਦਾਂ, ਹੁਣੇ ਮੈਂ ਰਿਟਰਨ ਪਾ ਦੇਣੀ ਇਹਦੀ। ਯਾਰ ਉਹਦੇ ਤੇ ਸੇਮ ਲਿਖਿਆ, ਇਹੋ ਇਹੋ ਮਾਡਲ ਮੰਗਾਇਆ ਮੈਂ।
ਨਹੀਂ, ਉਹ ਤੇ ਹੈ ਹੀ ਨਹੀਂ, ਉਹਦਾ ਟੇਪ ਹੀ ਨਹੀਂ ਲਾਈ।
ਗੂਗਲ ਪਿਕਸਲ ਛੇ ਮੈਂ ਇਦਾਂ ਮੰਗਾਇਆ, ਗੂਗਲ ਪਿਕਸਲ ਛੇ ਲਿਖਿਆ ਵਾ ਤੇ ਹੁਣ ਪਤਾ ਨਹੀਂ। ਲੈ ਵਾ- ਵਾਪਸ ਕਰਦਾ। ਲੈ ਵੀ ਕੰਮ ਹੀ ਖਰਾਬ ਹੋ ਗਿਆ ਜੀ ਸਵੇਰੇ ਸਵੇਰੇ ਬਸ। ਹੈਂ, ਜਾ ਚੱਲ ਜਾ। ਆਹ ਗਈ ਬੈਗ।
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਜੀ ਦੇ ਨਵੇਂ ਵਲੌਗ ਦੇ। ਤੇ ਯਾਰ ਨਹੀਂ ਹੋ ਗਏ ਨੇ ਤਿਆਰ, ਇਦਾਂ ਮਾਮਾ ਸਲੂਨ ਦੇ ਬਹਾਨੇ ਬੰਦਾ ਨਾਲੇ ਤਿਆਰ ਹੋ ਜਾਂਦਾ ਹੈ। ਤੇ ਨਾਲੇ ਅੱਜ ਚੱਲੇ ਆ ਸੰਦੀਪ ਵਾਸਤੇ ਮੋਬਾਈਲ ਦੇਖਣ ਵਾਸਤੇ, ਜੇ ਪਸੰਦ ਆਇਆ ਤਾਂ ਫਿਰ ਲੈ ਆਵਾਂਗੇ। ਤੇ ਵੈਸੇ ਤੇ ਸੰਦੀਪ ਨੂੰ ਹੁਣ ਪਤਾ ਲੱਗ ਹੀ ਗਿਆ ਕਿਉਂਕਿ ਉਹਨੇ ਕੱਲ੍ਹ ਵਾਲਾ ਵਲੌਗ ਦੇਖ ਲਿਆ ਵਾ। ਤੇ ਕਿਉਂਕਿ ਐਵੇਂ ਤੁਹਾਡੇ ਨਾਲ ਮੁੜ ਕੇ ਮੈਂ ਐਵੇਂ ਝੂਠ ਬੋਲੀ ਜਾਵਾਂ, ਇੱਕ ਹੁੰਦਾ ਨਾ ਝੂਠਾ ਕੰਟੈਂਟ ਕਈ ਜਾਣੇ ਬੜਾ ਬਣਾਉਂਦੇ ਆ। ਹੁਣ ਸੰਦੀਪ ਨੂੰ ਮਤਲਬ ਪਤਾ ਹੈ ਵੀ ਹਾਂ ਫੋਨ ਲੈਣ ਚੱਲੇ, ਬਸ ਉਹਨੂੰ ਇਹ ਨਹੀਂ ਪਤਾ ਵੀ ਲੈਣ ਕਿਹੜਾ ਚੱਲੇ ਫੋਨ। ਉਹਨੂੰ ਦੋ ਆਪਸ਼ਨ ਦਿੱਤੀਆਂ ਨੇ, ਇੱਕ ਸੈਮਸੰਗ ਦਾ ਤੇ ਇੱਕ ਜਿਹੜਾ ਡੈਡੀ ਜੀ ਨੂੰ ਲੈ ਕੇ ਤੇ ਇੱਕ ਉਹਦੇ ਨਾਲ ਦਾ ਫੋਨ। ਦੋਨਾਂ 'ਚ ਜਿਹੜੇ ਮੈਨੂੰ ਪਸੰਦ ਆਏ ਉਹ ਲੈ ਲੈਣਾ ਆਪਾਂ। ਪਹੁੰਚ ਗਏ ਜੀ ਆਰ ਵਾਲਿਆਂ ਦੇ, ਇੱਥੋਂ ਲੈਣੇ ਮੋਬਾਈਲ ਸੰਦੀਪ ਜੋਗਾ।
ਵੀ ਵੱਜ ਗਏ ਤਿੰਨ ਵੀ ਵੱਜ ਨੌ ਵਜੇ ਤੱਕ ਸੁੱਤੇ ਆਪਾਂ ਬੜਾ ਵਧੀਆ,
ਉਹ ਇਹ ਹਰ ਵਾਰੀ ਲੇਟ ਹੁੰਦੀ।
ਮੇਰੀ ਗੱਲ ਸੁਣ, ਡਰਾਈਵਰ ਨੂੰ ਕੀ, ਉਹਨੂੰ ਆਹ ਡੱਬਾ ਵਿਖਾ ਕੇ
ਤੇ ਸਾਢੇ ਨੌ ਵਜੇ ਆਪਾਂ ਕੋਲੋਂ ਨਿਕਲ ਪਏ ਚੜਾਈ ਵੱਲੋਂ।
ਤੇ ਪਰਚੀਆਂ ਪੁਰਚੀਆਂ
ਦੇਈ ਫੋਨ ਆ, ਪਾਰਸਲ ਦੀ ਡੱਬਾ ਫੜਾ
ਪਰਚੀਆਂ ਉਹ ਜਾਂਦੇ ਮਿਲ ਗਈਆਂ, ਸਟੇਸ਼ਨ
ਉੱਥੋਂ ਮਿਲ ਗਈਆਂ?
ਗੋਰੇ ਨੂੰ ਕਹਿ ਦੀ, ਗੋਰੇ ਹੱਥ
ਦੇ ਬਾਹਰ ਹੀ ਗਿਆ ਉਹ।
ਆਹ ਸਟੇਸ਼ਨ ਬਾਹਰ ਬਣਾਇਆ ਦਾ ਕਾਊਂਟਰ ਉਹਨਾਂ ਨੇ।
ਆਹੋ, ਉੱਥੋਂ ਪਰਚੀ ਲਈ, ਸਿੱਧਾ ਚੜੇ ਕਰੋ।
ਕੈਮਰੇ ਦੀ ਕੁਆਲਿਟੀ ਚੈੱਕ ਕਰੋ।
ਕਿੰਨਾ ਕਰਾ ਸੀ?
ਰਸ਼ ਵਧੀਆ ਸੀ।
ਤੇ ਉੱਦਾਂ ਡੱਬੇ ਵੇਖ ਲਓ ਕਿੱਥੇ ਪਏ ਜੇ, ਉਹ ਪਏ ਜੇ ਕਿੱਡੀ ਦੂਰ।
ਟ੍ਰੇਨ 'ਚ ਨਹੀਂ ਰਸ਼ ਹੈਗਾ, ਜਾਂਦੇ ਵੀ ਸੀਟ ਮਿਲ ਗਈ, ਆਉਂਦੇ ਵੀ ਸੀਟ ਮਿਲ ਗਈ।
ਲੋਕਾਂ ਦੀ ਗੱਲ
ਨਹੀਂ, ਐਕਸਪ੍ਰੈਸ ਤੇ ਛੱਤੀ ਜੀ। ਨਹੀਂ, ਬਟਾਲੇ ਉਤਰੀ ਫਿਰ ਇਹ ਉੱਥੇ ਪਠਾਨਕੋਟ।
ਲਿਫਾਫਾ ਰੱਖੋ, ਉਹ ਫੋਨ ਰੱਖ ਲਈਦਾ ਯਾਰ ਉਹਦੇ ਉੱਤੇ ਵਾਵਾ, ਏਦਾਂ ਝਰੀਟਾਂ ਜਿਹੀਆਂ ਪੈਂਦੀਆਂ।
ਪਠਾਨਕੋਟ ਵਾਲੀ ਬਟਾਲੇ। ਉੱਥੋਂ ਟਾਈਮ ਯਾਰ ਪਤਾ ਨਹੀਂ ਹੈਗਾ ਟ੍ਰੇਨਾਂ ਦਾ ਹਿਸਾਬ ਦਾ ਜਾਣਾ, ਪਰ ਇਹ ਥੋੜਾ ਰੁਕ ਜਾਣਾ।
ਇਹ ਫਲਿੱਪ ਫਾਈਵ ਜਿਹੜਾ ਮੈਂ ਲੱਭਦਾ ਸੀ।
ਕੀ ਲੈਣਾ ਅੱਸੀ ਅੱਸੀ ਕੈਸ਼ ਹੀ ਲੈਣਾ ਯਾਰ,
ਗਹਿਣਾ ਸਸਤਾ ਆਇਆ ਜੇ।
ਕੈਸ਼ ਹੀ ਲੈਣਾ ਕੈਸ਼
ਆਹੋ,
ਹੋ ਗਿਆ, ਆ ਗਿਆ ਸੱਤਰ ਹਜ਼ਾਰ ਤੇ ਫਿਰ।
ਇਹਨੇ ਆਣਾ ਥੱਲੇ ਹੋ ਰਹਾ ਐਵੇਂ ਸੀਨ ਖਤਮ ਹੋਣਾ।
ਹੂੰ, ਆ ਵੀ ਸਹੀ ਹੋਇਆ।
ਨਹੀਂ, ਮੇਰੇ ਕੋਲ ਵਾਈਡ ਐਂਗਲ ਵੀ ਹੋਣਾ ਜੀ।
ਹੂੰ, ਪਰ ਉਹਦਾ ਕੈਮਰਾ ਜ਼ਿਆਦਾ ਵਧੀਆ ਹੈ।
ਉਹਦਾ ਕੈਮਰਾ ਭਾਈ ਵੀ ਚੰਦਰਮਾ ਲਾਗੇ ਕਰਕੇ ਵੇਖੋ, ਦਾ ਪੂਰਾ ਨਜ਼ਰ ਆਏਗਾ ਚੰਦਰਮਾ ਦਾ।
ਹੂੰ ਹੂੰ ਹੂੰ।
ਇੱਕ ਸੌ ਕਿੰਨਾ, ਇੱਕ ਸੌ ਵੀਹ ਮੈਗਾਪਿਕਸਲ ਕਿ ਦੋ ਸੌ ਕੁਛ ਹੈਗਾ ਨਾ?
ਅੱਛਾ, ਇਹਦਾ ਕੈਮਰਾ ਇੱਧਰੋਂ ਇੱਧਰੋਂ ਔਨ ਕਰ ਸਕਦੇ। ਆਹ ਕਿੱਦਾਂ ਕਰਨਾ ਇੱਧਰੋਂ?
ਸੋਲਾਂ ਸੋਲਾਂ
ਹਾਂ,
ਨਹੀਂ ਭਾਜੀ,
ਭਾਈ, ਉਹਨਾਂ ਦੇ ਰੇਟ ਦੇਖੋ ਕਿੰਨੇ ਘੱਟ, ਲੱਖ ਰੁਪਏ ਦਾ ਰਹਿ ਗਿਆ ਸੋਲਾਂ ਕਰੋੜ। ਤੇ ਹੁਣ ਉਸ ਹਿਸਾਬ ਨਾਲ ਤੁਸੀਂ ਗਏ ਉਸ ਹਿਸਾਬ ਨਾਲ
ਹੂੰ, ਔਨ ਹੋ ਗਿਆ, ਵੇਖਿਆ ਕੈਮਰਾ ਔਨ ਹੋ ਗਿਆ ਜੀ। ਠੀਕ ਹੈ, ਫੋਟੋ ਕਲਿੱਕ ਹੋ ਗਈ ਨਾ। ਆਹ ਚੀਜ਼ ਦਾ ਬੜਾ ਫਾਇਦਾ ਇਹਦਾ, ਵੀਡੀਓ ਵੀ ਬਣ ਜਾਂਦੀ ਹੈ,
ਇਹਨੂੰ ਖਿੱਚਣੀ, ਇਹਨੂੰ ਨਹੀਂ ਫਿਰ ਖਿੱਚਣੀ।
ਉਹ ਬਾਬਾ ਲਾਲ ਜੀ ਮਾਰਕੀਟ, ਬਾਬਾ ਲਾਲ ਜੀ ਮਾਰਕੀਟ।
ਜੇ ਉਹਨੇ ਕਰਨਾ ਹੁੰਦਾ
ਵਾਈਡ ਐਂਗਲ ਵੀ ਹੈਗਾ, ਵੇਖ ਲਓ। ਉਧਰੋਂ ਵੀਡੀਓ ਸਟਾਰਟ ਕਰ ਲੈਣੀ, ਮੁੜ ਕੇ ਫੋਲਡ ਕਰ ਸਕਦੇ ਆ, ਇਧਰੋਂ ਵੀ ਚਾਲੂ ਕਰ ਸਕਦੇ ਆ।
ਭਰਾ, ਤੂੰ ਮੈਨੂੰ ਪਤਾ ਨਹੀਂ ਫਿਰ।
ਇਹੀ ਤੁਹਾਨੂੰ ਮੈਂ ਜੀ ਕੈਸ਼ ਪੇਮੈਂਟ ਦੇ ਦਾਂਗਾ, ਇੰਨਾ ਕਰ ਸਕਦਾ ਇਹ ਹਫ਼ਤੇ ਬਾਅਦ ਪੇਮੈਂਟ
ਠੀਕ ਹੈ, ਆਹ ਵੇਖੋ, ਇਹਦੇ ਨਾਲ ਇਹ ਨਾ ਜਿੱਦਾਂ ਇੱਦਾਂ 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 ਹੀ ਆਪਾਂ ਵੀਡੀਓ ਬਣਾ ਸਕਦੇ ਜੇ, ਇੱਦਾਂ ਹੱਥ 'ਚ ਰੱਖਿਆ ਮਾੜਾ ਜਿਹਾ, ਪਤਾ ਨਹੀਂ ਲੱਗਦਾ ਵੀ।
ਜੀ
ਇੱਕ ਆ ਸਰ ਵਾਸਤੇ ਦੇਖ ਲੈਂਦੇ ਆ ਵੀ, ਇਹ ਪਿਕਸਲ ਸਿਕਸ, ਇਹ ਉੱਥੇ ਜੌਬ ਕਰਦੇ ਨੇ ਆਪਣੇ ਭਰਾ ਜਿਹੜੇ ਭਾਈ ਵਾਲੀ 'ਚ ਕੰਮ ਨਹੀਂ ਕਰਦੇ ਸਲੂਨ ਦੇ ਵਿੱਚ, ਤੇ ਇਹ ਉਹਨਾਂ ਵਾਸਤੇ ਦੇਖਣ ਡਿਆ ਫੋਨ ਆਹ ਵਾਲਾ।
ਆਈ ਟਾਈਮ ਇੱਕ ਸਾਲ ਤੋਂ ਪਹਿਲਾਂ ਐਡਵਾਂਸ ਦਿੱਤੇ ਉਹਨਾਂ ਨੂੰ ਮੈਂ। ਦਫ਼ਤਰੇ ਗੱਲ ਕਰ ਲਿਓ ਉਧਰ ਕੈਸ਼ੀਅਰ ਹੁੰਦਾ ਨਾ ਉਹ।
ਕੱਲ੍ਹ ਡੈਡੀ ਜੋਗਾ ਇੱਕ ਲਿਆ ਸੀਗਾ, ਇੱਕ ਉਹਨਾਂ ਉਹ ਕਹਿੰਦੇ ਹਾਂ ਮੈਨੂੰ ਪਸੰਦ ਆਇਆ ਮੰਗਵਾ ਕੇ ਦੇ, ਇਹ ਫਿਰ ਉਹਨਾਂ ਜੋਗਾ ਲੈ ਚੱਲਦੇ ਇੱਕ।
ਸਵੇਰੇ ਕਿੰਨੇ ਵਜੇ ਖੁੱਲਦਾ ਹੁੰਦਾ? ਸਵੇਰੇ ਕਿੰਨੇ ਵਜੇ ਖੁੱਲਦਾ? ਦੁਕਾਨ ਤੇ ਕੋਈ ਨਹੀਂ ਹੈਗਾ ਨਾ ਹੁਣ।
ਸੰਦੀਪ ਜਗ੍ਹਾ ਫੋਨ ਦੇਖ ਲਿਆ ਆ, ਮੈਨੂੰ ਉਮੀਦ ਆ ਵੀ ਬੜੀ ਖੁਸ਼ ਹੋਊਗੀ ਉਹ ਹੁਣ।
ਤੇ ਫੋਨ ਵੀ ਉਹ ਡ- ਜਿਹੜਾ ਡੈਡੀ ਕੋਲ ਨਹੀਂ ਫੋਨ, ਸੇਮ ਉਹਦੇ ਨਾਲ ਦਾ ਫੋਨ ਲਿਆ ਆ। ਤੇ ਇੱਕ ਜਿਹੜਾ ਪੰਜਾਹ ਹਜ਼ਾਰ ਰੁਪਏ ਦਾ ਫੋਨ ਭਾਈ ਉਹਨੇ ਦੱਸ ਰਹੇ, ਜਿਹੜਾ ਸੈਮਸੰਗ ਦਾ ਮੈਂ ਦੇਖਣ ਡਿਆ ਸੀ, ਜਿਹਦੇ ਵਿੱਚ ਕੁਆਲਿਟੀ ਬਹੁਤ ਸੋਹਣੀ, ਪਰ ਕਹਿੰਦੇ ਵੀ ਉਹ ਇੱਕ ਵਾਰੀ ਡਿੱਗ ਪਿਆ ਤੇ ਉਹਦੀ ਤੀਹ ਹਜ਼ਾਰ ਦੀ ਤੇ ਡਿਸਪਲੇ ਪੈਣੀ ਹੈ ਨਾ। ਤੇ ਮੈਂ ਕਿਹਾ ਯਾਰ ਡ- ਸੁੱਟ ਤੇ ਦੇਣਾ ਗੁੜੀਆ ਮੇਰੇ ਨੇ, ਤੇ ਮੈਂ ਕਿਹਾ ਰਹਿਣ ਦੇ ਤੂੰ ਯਾਰ, ਪੰਜਾਹ ਹਜ਼ਾਰ ਰੁਪਈਆ ਮਿੱਟੀ ਹੋ ਜਾਣਾ ਨਾਲ ਹੀ, ਤੇ ਉਹ ਮੁੜ ਕੇ ਵਿਕਣਾ ਵੀ ਨਹੀਂ ਆ ਤੇ ਨਾ ਉਹ ਕਿਸੇ ਬੰਨੇ ਲੱਗਣਾ ਹੈ, ਤੇ ਐਵੇਂ ਪੰਜਾਹ ਹਜ਼ਾਰ ਰੁਪਏ ਮਿੱਟੀ ਹੋ ਜਾਣਾ। ਘਰੇ ਆਪਾਂ ਪਹੁੰਚ ਗਏ, ਹੁਣ ਦੇਖਦੇ ਹਾਂ ਸੰਦੀਪ ਨੂੰ ਫੋਨ ਪਸੰਦ ਆਉਂਦਾ ਜਾਂ ਨਹੀਂ। ਪਹੁੰਚ ਗਏ ਘਰ। ਸੰਦੀਪ ਕਿੱਥੇ ਆ? ਸੰਦੀਪ ਕਿੱਥੇ ਆ? ਹੈਂ, ਸੰਦੀਪ ਕਿੱਥੇ ਆ? ਸੰਦੀਪ ਕਿੱਥੇ ਵਾ? ਹੈਂ, ਸੰਦੀਪ ਕਿੱਥੇ?
ਆ
ਆਈ ਆਈ, ਹਰਗੁਣ ਕਿੱਥੇ ਆ? ਆਏ ਪੁੱਤ ਸੁੱਤਾ ਈ ਮੇਰਾ, ਮੇਰਾ ਪੁੱਤ ਸੁੱਤਾ ਈ। ਕੁੜੀ ਕੁੜੀ ਜੇ ਫੋਨ ਦਾ ਕਲਰ ਵੇਖੇ ਨਾ, ਓਹੋ ਪੂਰਾ, ਮੈਂ ਕਹਿੰਦਾ ਵੀ ਕੁੜੀ ਜੇ ਫੋਨ ਦਾ ਕਲਰ ਵੇਖੇ ਨਾ, ਓਹੋ ਕਮਾਲ ਹੀ ਹੋ ਜੇ, ਕਮਾਲ ਹੀ ਹੋ ਜੇ। ਹੈਂ,
ਨਾ ਪੁੱਛ।
ਨਹੀਂ ਐਵੇਂ ਮੈਂ ਦੱਸੀ ਜਾਵਾਂ ਪਹਿਲਾਂ ਹੀ। ਕਲਰ ਵਧੀਆ, ਮਤਲਬ ਇੰਨਾ ਕਹਿ ਸਕਦਾ ਵੀ ਗਰਲਿਸ਼ ਆ ਕਲਰ, ਮਤਲਬ ਸੋਹਣਾ ਲੱਗਦਾ ਹੱਥ 'ਚ ਫੜਿਆ ਕਲਰ, ਤੁਹਾਡੇ ਵਾਸਤੇ ਵਧੀਆ ਆ। ਤੇ ਸੰਦੀਪ ਬਣਾਉਣ ਲੱਗੀ ਆ ਉੱਥੇ ਸਲੂਨ ਤੇ ਚਾਹ ਖੜਨੀ ਸੀ ਭਾਜੀ ਉਹਨਾਂ ਨੇ ਕਦੋਂ ਦਾ ਕਿਹਾ ਆ।
ਵਾਧੂ ਵਾਧੂ।
ਵਾਧੂ ਵਧੀਆ ਬਣਾਈ ਯਾਰ ਚੋਟੀ ਵੀ ਸੋਹਣਾ।
ਬਹੁਤ ਸੋਹਣਾ।
ਤੈਨੂੰ ਡਿੱਗਣਾ ਡਿੱਗਣਾ ਪਵੇ ਧਿਆਨ ਨਾਲ। ਮੈਂ ਚਲਾ ਕੇ ਲਿਆਇਆ ਉੱਤੇ ਕਵਰ ਚਲਾ ਕੇ ਨਾ।
ਆਫ।
ਹਾਂ, ਉਹ ਫਿਰ ਔਨ ਕਰਨਾ ਪੈਣਾ। ਬੈਟਰੀ ਡੈਡ ਆ ਨਾ ਅਜੇ, ਤੈਨੂੰ ਪਤਾ ਨਵਾਂ ਤਾਂ ਹੈਗਾ ਯਾਰ, ਡੱਬੇ 'ਚ ਪਿਆ ਹੁੰਦਾ ਬੰਦ ਇਦਾਂ ਹੀ।
ਅੱਛਾ। ਹੂੰ।
ਠੀਕ ਆ, ਕਲਰ ਠੀਕ ਹੈ ਨਾ?
ਲਾਈਟ ਪਿੰਕ। ਪੀਚ।
ਆ ਗਰਲਿਸ਼ ਜਿਹਾ ਵਾ ਯਾਰ, ਠੀਕ ਹੈ ਨਾ ਕਲਰ, ਹਨਾ?
ਹੂੰ। ਸੋਹਣਾ।
ਉਹ ਧਿਆਨ ਨਾਲ ਸੁੱਟਣਾ ਹੈ।
ਫੋਨ ਔਨ ਹੋਵੇ ਤੇ ਫੇਰ।
ਹੂੰ।
ਆਹ ਨਾਲ ਮਿਲੀ।
ਹਾਂ, ਕੇਬਲ ਆ ਨਾਲ, ਅਡਾਪਟਰ ਵੀ ਨਾਲ ਹੈਗਾ ਵੇਖ, ਉਹਨਾਂ ਨੇ ਮੈਨੂੰ ਨਾਲ ਉਦਾਂ ਦੇ ਦਿੱਤਾ, ਉਦਾਂ ਨਹੀਂ ਕਿਸੇ ਨੂੰ ਵੀ ਦਿੰਦੇ ਉਹ।
ਹੂੰ।
ਕਲਰ ਕਲਰ ਵੇਖ ਲਓ, ਕਲਰ ਕਿੰਨਾ ਪਿਆਰਾ ਜੀ। ਔਨ ਹੋ ਗਿਆ, ਚਲਾ ਕੇ ਲੱਗਾ, ਕੈਮਰਾ ਚੈੱਕ ਕਰੋ ਪੂਰੀ ਫਿਰ।
ਹੂੰ।
ਹਾਂ, ਹੁਣ ਵੇਖੋ ਕੈ ਵੀਡੀਓ ਖੋਲਣਾ, ਵੀਡੀਓ ਦੇ ਵਿੱਚ ਵਾਈਡ ਐਂਗਲ ਕਿੱਡਾ ਸ਼ਾਨਦਾਰ ਹੈ। ਹਾਂ ਹਾਂ, ਵੇਖੋ, ਹੁਣ ਸੈਵਨ ਤੇ ਕਰੋ। ਹਾਂ, ਠੀਕ ਹੈ, ਵਧੀਆ ਨਾ?
ਹੂੰ। ਵਧੀਆ।
ਮੈਂ ਸੋਹਣਾ ਮੁੰਡਿਆ, ਮੈਂ ਸੋਹਣੀ ਲੱਗਦੀ ਹਾਂ।
ਹੂੰ।
ਚਲ ਸਹੀ ਹੋ ਗਿਆ, ਕੁੜੀ ਖੁਸ਼ ਹੋ ਗਈ ਭਈ।
ਹੋ ਗਈ।
ਹੈਂ, ਕਿੰਨੇ ਦਿਨ ਕਹਿੰਦੀ ਫੋਨ ਚਾਹੀਦਾ, ਫੋਨ ਚਾਹੀਦਾ, ਫੋਨ ਤੇ ਉਧਾਰ ਕਰਕੇ ਫੋਨ ਲੈ ਆਇਆ। ਉਹ ਉਧਾਰ ਕਰਕੇ ਆ ਝੂਠ ਨਹੀਂ ਤੇ ਹਜੇ ਦੇਣੇ ਆ ਪੈਸੇ ਉਹਨਾਂ ਦੇ। ਉਹ ਜੀ ਆਰ ਵਾਲੇ ਜਿਹੜੇ ਉਹ ਆਪਣੇ ਭਰਾ ਹੀ ਨੇ, ਉਹ ਆਪਣੇ ਨੂੰ ਕੋਈ ਏਡੇ ਨਖਰੇ ਨੁਖਰੇ ਨਹੀਂ ਕਰਦੇ, ਪੈਸੇ ਹੋਣੇ ਚਾਹੀਦੇ ਜਾਂ ਕਿੱਦਾਂ ਕਿੱਦਾਂ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ, ਚੱਲ ਜਾਂਦਾ ਉਹਨਾਂ ਨਾਲ। ਹਨੇਰਾ ਹਨੇਰਾ ਜਿਹਾ ਲੱਗਣ ਡਿਆ ਹਨਾ। ਉਹ ਇੱਧਰੋਂ ਸੱਚ ਇੱਧਰੋਂ ਰੋਸ਼ਨੀ ਆਉਂਦੀ ਨਾ, ਇੱਧਰੋਂ ਇੱਧਰੋਂ ਫਿਰ ਹਨੇਰਾ ਹੋ ਜਾਂਦਾ, ਲਾਈਟ ਇੱਧਰਲੀ ਸਾਈਡ ਹੈ ਨਾ। ਪਸੰਦ ਹੈ?
ਬਹੁਤ ਸੋਹਣਾ।
ਚਲੋ ਠੀਕ ਹੈ, ਇਹਨੂੰ ਕਵਰ ਕੁਵਰ ਹੁਣ ਨਾ ਅਜੇ ਉੱਦਾਂ ਆਉਂਦੇ ਆਉਂਦੇ ਨਹੀਂ ਆ ਵੀ ਹੁਣ ਮਤਲਬ ਨਾ ਹੋਊਗਾ ਤਾਂ ਮੈਂ ਜਾਊਂਗਾ ਜਦੋਂ ਉੱਧਰ ਨੂੰ ਬੱਸ ਸਟੈਂਡ ਵੱਲ ਨੂੰ, ਫਿਰ ਤੈਨੂੰ ਮੈਂ ਪਵਾ ਕੇ ਤੇ ਲਿਆ ਦੂੰਗਾ, ਠੀਕ ਆ। ਚਾਰਜ ਚੂਰਜ ਲਾ ਲਾਂਗਾ, ਪਰ ਫਰੰਟ ਕੈਮਰੇ ਨਾਲ ਅੱਜ ਵਲੋਗਿੰਗ ਕਰਨ ਡਿਆ ਕਿਉਂਕਿ ਹੱਥ ਫਿਰ ਪੈਂਦਾ ਨਹੀਂ ਫੋਨ ਦੇ ਨਾਲ ਚੰਗੀ ਤਰ੍ਹਾਂ। ਅਜੇ ਗੱਲ ਕੀ ਏ?
ਗੱਲ ਆ ਕਮੀਜ਼ ਆ, ਸ਼ਰਟ ਆ, ਪਜਾਮਾ।
ਆਹੋ, ਨਹੀਂ ਨਹੀਂ ਨਹੀਂ, ਕੀ ਹੈ ਕੀ ਹੈ ਕੀ ਹੈ? ਆ ਬਾਬਾ ਆ ਤੈਨੂੰ ਨਾ ਦੇਣਾ ਫਰੂਟ ਹੀ ਫਰੂਟ ਹੀ ਫਰੂਟ ਹੀ ਖਾਣਾ ਹੈ ਖਾਣਾ ਇਦਾਂ ਹੀ ਨਾ।
ਫਰੂਟੇ ਫਰੂਟੇ ਖਾਣਾ ਹੀ ਖਾਣਾ, ਨਿੰਬੂ ਆ, ਨਿੰਬੂ, ਲੂਣ ਆ, ਲੂਣ, ਤੈਨੂੰ ਪਤਾ
ਡੈਡੀ ਨੇ ਵੀ ਵਧੀਆ ਵੀਡੀਓ ਵੇਖੀਆਂ ਸੰਦੀਪ। ਆਏ ਫੋਨ ਹੀ ਆ, ਫੋਨ ਹੀ ਆ, ਫੋਨ ਹੀ ਆ, ਆ ਨਿੰਬੂ ਹੀ ਆ, ਨਿੰਬੂ ਹੀ, ਨਿੰਬੂ ਹੀ ਆ, ਫਰੂਟ ਹੀ ਆ, ਫਰੂਟ ਹੀ ਆ। ਆਹ ਜਿਹੜਾ ਮੁੰਡਾ ਜਿਹੜਾ ਬੋਲਦਾ ਇਦਾਂ।
ਹੂੰ।
ਕੀ ਵੇਖਣਾ?
ਵਾਹ ਤੇ ਵੇਖ।
ਇਹ ਕੀ? ਇਹ ਨਵਾਂ ਲਿਆਂਦਾ?
ਤੁਹਾਡਾ ਫੋਨ
ਤੁਹਾਡਾ ਫੋਨ
ਇਹ ਤਾਂ ਖਰੇ ਉਹਦੇ ਨਾਲ ਦੇ ਲਿਆਂਦਾ।
ਸੇਮ ਹੀ ਆ।
ਸੇਮ ਹੀ ਹੈਗੇ।
ਤੇ ਬਦਲ ਜਾ ਕਰੇ ਸਾਡਾ।
ਹਾਂ, ਕਲਰ ਚੇਂਜ ਬਸ ਕਵਰ ਆ, ਕਵਰ ਨਹੀਂ।
ਨਹੀਂ, ਕਲਰ ਕਲਰ ਥੋੜਾ ਲਿਆਂਦਾ ਨਾ ਇਹ ਕਲਰ ਜਿਹੜਾ ਆਪਣਾ ਥੋੜਾ ਗਰਲਿਸ਼ ਜਿਹਾ ਲਿਆਂਦਾ ਨਾ ਕੁੜੀਆਂ ਜਿਹਾ ਵਾਲਾ।
ਉਹੋ ਹੀ ਕੰਪਨੀ।
ਉਹੀ ਉਹੀ ਕਲਰ ਚੇਂਜ ਆ ਬਸ, ਬਾਕੀ ਸਾਰਾ ਕੁਝ ਕੰਪਨੀ ਕੰਪਨੀ ਸਭ
ਉਹੀ ਹੈ, ਸੇਮ ਕਲਰ ਚੇਂਜ ਬਸ।
ਚੱਲ ਵਧੀਆ, ਵਧਾਈਆਂ ਹੋਣ।
ਉਹੀ ਆ।
ਹਾਂ।
ਮੂੰਹ ਮਿੱਠਾ ਕਰਾਓ, ਫਿਰ ਰੋਟੀ ਖਵਾਓ।
ਹਾਂ।
ਖਵਾ ਦਿੰਦੇ ਬਰਫੀ ਤੁਹਾਨੂੰ।
ਲੋ ਵਧੀਆ। ਚਾਰਜ ਹੋਣ ਵਾਲਾ ਹੈਗਾ ਕੋਲ ਆ ਤਿੰਨ ਬੈਟਰੀ।
ਹੂੰ, ਨਹੀਂ, ਲੋ ਵਾ, ਹਾਂ, ਉਹੀ ਲੋ।
ਬੈਟਰੀ ਡੈਡ ਆ ਨਾ ਜੀ, ਨਵਾਂ ਤੇ ਲਿਆਂਦਾ ਆ ਹੁਣੇ ਡੱਬੇ ਚੋਂ ਕੱਢਿਆ ਜੀ।
ਆਹੋ ਆਹੋ, ਇਹਦੇ ਨਾਲ ਚਾਰਜਰ ਨਹੀਂ ਮਿਲਦਾ?
ਚਾਰਜਰ ਨਹੀਂ ਮਿਲਦਾ ਕਦੀ ਵੀ ਐਰਕਾਂ। ਚਲੋ ਉਦਾਂ ਇਹਨੂੰ ਦੇ ਦਿੱਤਾ ਉਹਨੇ ਉਹ ਡਾਕਟਰ ਜਿਹਾ, ਉਹ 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 ਉਹਨੂੰ ਮੈਂ ਕਹਿ ਤਾ ਦੁਕਾਨਦਾਰ ਨੂੰ, ਮੈਂ ਕਿਹਾ ਤੁਸੀਂ ਮੰਗਾ ਕੇ ਦਿਓ।
ਠੀਕ ਹੈ, ਤੇ ਕਵਰ ਇਹਦੇ ਵੀ ਮੰਗਾਈ ਹੁਣ। ਆਹੋ, ਦੋਵੇਂ।
ਹੋਰ ਕਹਿੰਦਾ ਮੰਗਾ ਦੂੰਗਾ।
ਹਾਂ, ਐਵੇਂ ਮੁੜ ਕੇ ਅੱਗੇ ਉਹ ਜਿਹੜਾ ਸਾਡਾ ਮਿੱਟੀ।
ਕਵਰ ਤੋਂ ਬਿਨਾਂ ਫੜਨਾ ਔਖਾ ਲੱਗਦਾ।
ਉਹ ਨਹੀਂ, ਉਹ ਵਾਪਸ ਚੱਲ ਜਾਣਾ, ਪੈਸੇ ਆ ਜਾਣੇ ਸਿੱਧੇ ਖਾਤੇ 'ਚ।
ਅੱਛਾ ਅੱਛਾ, ਚਲ ਸਹੀ ਆ, ਵੀ ਆ ਜੇ ਵਧੀਆ, ਚਲੋ ਲੱਖਾਂ ਵਧਾਈਆਂ ਕਰੋੜਾਂ ਵਧਾਈਆਂ।
ਹਾਂ, ਉਹ ਹੋ ਜਾਣਾ। ਨਾ ਹੋਇਆ ਨਾ ਇੱਕ ਵਾਰੀ ਮੈਂ ਮਾਰਕੀਟ ਜਾਊਂਗਾ, ਤੁਸੀਂ ਲੱਗਦਾ ਮਾਰਕੀਟ ਚੰਗੀ ਤਰ੍ਹਾਂ ਘੁੰਮੇ ਨਹੀਂ, ਮੈਨੂੰ ਪਤਾ ਮਿਲਣਾ ਚਾਹੀਦਾ ਹੈ ਉੱਥੋਂ।
ਨਹੀਂ, ਮੈਂ ਘੁੰਮ ਆਇਆ, ਉੱਥੋਂ ਨਹੀਂ ਆਇਆ। ਉਹ ਕਹਿੰਦਾ ਸੀ ਉਦਾਂ ਮੈਂ ਇੱਕ ਨੇ ਕਾਰਡ ਦਿੱਤਾ ਸੀ, ਕਹਿੰਦਾ ਫੋਨ ਕਰਕੇ ਪੁੱਛ ਲਿਓ, ਉਹ ਕਾਰਡ ਉੱਥੇ ਪਿਆ।
ਲਿਆਓ ਭਲਾ।
ਹਾਂ, ਉਹ ਪਿਆ।
ਲੈ, ਮੈਂ ਕਿਹਾ
ਭਾਂਡੇ ਆਪੇ ਲਈ, ਮੈਂ ਕਿਹਾ ਪਤਾ ਨਹੀਂ ਕੀ ਆ, ਆਹ ਕਿਸੇ ਦੇ ਘਰ ਲੱਕੜ ਦਾ ਕੰਮ ਲੱਗਦਾ ਡਿਆ ਚੱਲਣ।
ਸਾਹਮਣੇ ਘਰ,
ਕਿੰਨਾ ਦੇ ਮਾਸਟਰ ਦੇ ਕਿ ਇਹਨਾਂ ਦੇ ਆਂਟੀ ਹੋਣਾ ਦੇ?
ਸਾਹਮਣੇ ਉੱਧਰ ਵਾਲਾ।
ਅੱਛਾ ਅੱਛਾ।
ਕਵਰ ਤੋਂ ਬਿਨਾਂ ਨਾ ਆਦਤ ਜੀ ਨਹੀਂ ਹੈਗੀ ਫੜਨ ਦੀ।
ਨਾਲੇ ਵੇਖਿਆ ਉਹ ਐਂ ਲੱਗਦਾ ਤੇ ਤਿਲਕੀ ਜਾਣਾ ਹੁੰਦਾ ਫੋਨ ਹਨਾ।
ਕੀ ਆਇਆ?
ਨਾਲੇ ਡੈਡੀ ਨੂੰ ਕਲਰ ਉਹੀ ਸਹੀ ਭਲਾ ਕਿਉਂ ਡੈਡੀ ਨੇ, ਕਿਉਂਕਿ ਮਤਲਬ ਥੋੜਾ ਬਲੈਕ ਕਲਰ ਸਹੀ ਆ ਵੀ ਉਹ ਉਮਰ ਦੇ ਹਿਸਾਬ ਨਾਲ ਉਦਾਂ ਦਾ ਕਲਰ ਆਹ ਥੋੜਾ ਜਿਹਾ ਆਂਦਾ ਕੁੜੀਆਂ ਕੜੀਆਂ ਵਾਲਾ ਕਲਰ ਆ ਜਿਹੜਾ ਵਾ ਪਿੰਕ ਪੁੰਕ ਜਿਹਾ, ਨਾਲੇ ਇਹ ਵੀ ਰਲੂਗਾ ਨਹੀਂ ਭਰਾਵਾ, ਇਹਨਾਂ ਮੁੜ ਕੇ ਚੁੱਕ ਕੇ ਨਹੀਂ ਉਹਨੇ ਕਹਿਣਾ ਇਹਦਾ ਲੈ ਜਾਓ ਕਿਤੇ।
ਨਹੀਂ, ਸਹੀ ਹੈ। ਹੂੰ। ਨਹੀਂ ਨਹੀਂ, ਸਹੀ ਗੱਲ ਆ, ਨਹੀਂ ਬੰਦਾ ਖੜ ਵੀ ਸਕਦਾ।
ਆਹੋ, ਉੱਥੇ ਜਾ ਕੇ ਮੁੜ ਕੇ ਡੈਡੀ ਚੁੱਕਣ ਲੱਗਦਾ ਤੇ ਮਾਣੀ ਦਾ ਫੋਨ ਆ ਜੇ।
ਕਵਰ ਸੇਮ ਪੈ ਗਏ ਫੇਰ ਔਖਾ ਹੋਣਾ।
ਨਹੀਂ, ਕਵਰ ਵੀ ਵੱਖਰਾ ਹੋ ਜਾਏ, ਮੇਨ ਕਵਰ ਵੀ ਚਾਹੀਦਾ।
ਹਾਂ, ਆਹ ਨਹੀਂ, ਕਵਰ ਵੱਖਰਾ ਵੱਖਰਾ ਹੋ ਜਾਏਗਾ। ਹੂੰ
ਹੂੰ
ਉਹਦਾ ਬਹੁਤ ਵਧੀਆ ਸੈੱਟ ਤੇ ਬੜਾ ਵਧੀਆ ਲੱਗਦਾ ਜਿਹੜਾ ਕੋਈ ਵੇਂਦਾ ਖੁਸ਼ ਹੁੰਦਾ।
ਹੂੰ ਹੋਰ ਜੀ, ਹੋਰ ਜੀ।
ਹੂੰ ਫੁੱਲ ਹੈ ਨਾ ਡਿਸਪਲੇ।
ਚੱਲਿਆ ਫਿਰ ਸਲੂਨ ਤੇ, ਤੇ ਨਾਲੇ ਇਹਦੇ ਫੋਨ ਦਾ ਕਵਰ ਲੈਣ ਵਾਸਤੇ, ਕਿਉਂਕਿ ਉਹਨਾਂ ਨੇ ਭਾਈ ਹੁਣਾਂ ਚਾਹ ਮੰਗਵਾਈ ਆ ਤੇ ਮੈਂ ਕਿਹਾ ਚਾਹ ਦੇਵਾਂ ਵੀ।
ਦੋ ਕੰਮ ਕਿੰਨੇ ਕੀਤੇ?
ਦੋ ਚਾਹੀਦੇ ਆ, ਇੱਕ ਗਰਲਿਸ਼ ਦਿਖਾ ਦਿਓ, ਇੱਕ
ਉਹ ਆਈ
ਸਾਰੇ
ਆਹ ਦੇ ਆ ਬਲੈਕ ਹੀ ਦੇ ਦਿਓ, ਇੱਕ ਤਾਂ ਡੈਡੀ ਹੋਣਾ ਵਾਸਤੇ ਬਲੈਕ ਦੇ ਦਿਓ ਆਹ ਵਾਲਾ ਇੱਕ, ਠੀਕ ਆ।
ਉਹ ਮੁੰਡੇ ਨੇ ਪੀਤੀ ਹੋਣੀ ਫਿਰ।
ਇਹਦੇ ਵਿੱਚ ਬਸ ਇਹੀ ਆ, ਵੇਖ ਲਓ, ਨਹੀਂ ਹੈਗੇ ਹੋਰ?
ਉਹਨੇ ਉਹ ਆਇਆ ਸੀ ਨਾ, ਉਹਨੇ ਕਿਸੇ ਨੂੰ ਦੇਣਾ ਸੀ।
ਵੇਖ ਲਓ ਯਾਰ, ਨਾ ਇਦਾਂ ਕਰੋ ਵੀ, ਬੜੇ ਸਿੰਪਲ ਜੀ ਆ।
ਮਹਾਰਾਜ, ਇਹ ਜੈਨੂਅਨ ਲੈਦਰ ਕੇਸ ਹੈ, ਬਹੁਤ ਸੋਹਣੀ ਚੀਜ਼ ਹੈ।
ਹੂੰ ਚਲੋ ਠੀਕ ਹੈ, ਕਰ ਦਿਓ, ਇੱਕ ਇਹ ਕਰ ਦਿਓ, ਇਹੀ ਕਰ ਦਿਓ। ਆਹ ਓਪਨ ਕਰਿਓ। ਹਾਂ, ਹੂੰ ਆਹ ਠੀਕ ਆ, ਇਹੀ ਕਰ ਦਿਓ ਇੱਕ ਹੋਰ। ਆ ਬਈ ਮੈਨੂੰ ਸੋਹਣਾ ਲੱਗਾ ਪਰਪਲ ਕਲਰ ਆ ਵਾਲਾ। ਕਵਰ ਲੈ ਲਿਆ ਤੇ ਮੈਂ ਜਾ ਰਿਹਾ ਘਰੇ। ਗੰਦਗੀ ਵਾਲੇ ਤੇ ਤੋਗਾ ਤੋਗਾ ਹੋਏ ਪਏ ਆ। ਤੇ ਆਹੋ ਪਾਪਾ ਆ ਗਏ। ਆਹ ਲਓ ਮੰਮਾ ਦੇ ਗਿਆ। ਚੱਲ ਜਾਓ ਮੰਮਾ ਦੇ ਕੇ ਆਓ। Very good, very good, very good. ਮੰਮਾ ਨੂੰ ਕਹ ਲੈ ਲਓ। Very good. ਲੈ ਪੁੰਜੇ ਸੁੱਟਤਾ ਹੀ, ਵੈਰੀ ਗੁੱਡ ਕਹਿੰਦਾ ਕਹਿੰਦਾ ਗੁੱਸਾ ਕਰ ਗਿਆ ਪੁੱਤ।
ਚੁੱਕ ਹੀ ਦਿੱਤਾ। ਮਿਲ ਗਈ। ਹੂੰ।
ਪਰ ਸਕੂਟਰੀ ਨਹੀਂ ਚੱਲਦੀ, ਇਹ ਗੱਲ ਸਹੀ ਹੈ, ਸਕੂਟਰੀ ਨਹੀਂ ਚੱਲਦੀ, ਬਹੁਤ ਜਾਨ ਨਿਕਲਦੀ, ਡੋਲ ਬੜੀ ਪੈਂਦੀ।
ਤੁਹਾਨੂੰ ਕਿਹਨੇ ਕਿਹਾ ਸੀ ਚਲਾਉਣ ਨੂੰ?
ਸੰਦੀਪ ਅੰਗੂਠਾ ਨਹੀਂ ਪੀੜ ਕਰਦਾ ਯਾਰ, ਉਂਗਲ ਬਹੁਤ ਜ਼ਿਆਦਾ ਦਰਦ ਕਰਦੀ, ਬਹੁਤ ਜ਼ਿਆਦਾ। ਜਿੰਨੀ ਕਹਦਾ ਨਾ ਉਨੀ ਥੋੜ੍ਹੀ ਆ। ਹਿਸਾਬ ਵਾਲਾ ਇੰਨੇ ਇਹੋ ਮਿਲਦੇ ਕਵਰ ਸਿੰਪਲ ਹੀ ਬਿਲਕੁਲ, ਕੱਖ ਨਹੀਂ, ਕੋਈ ਗਰਲਿਸ਼ ਨਹੀਂ ਮਿਲਿਆ ਯਾਰ।
ਉਹ ਪਿਆ ਹਾਂ, ਉਹ ਪਿਆ ਮੋਬਾਈਲ।
ਆਪਣੇ ਨਾਲ ਅੱਖ ਮੈਂ ਮਿਲ ਜੇ।
ਹੂੰ।
ਗਾਰਡ ਤੈਨੂੰ ਆਪੇ ਚਾੜ ਦਿੱਤਾ ਮੈਂ ਜਿੱਦਾਂ ਦਾ ਚੜਿਆ, ਪਰ ਇਹ ਵੀ ਕੋਈ ਵੀ ਆਪਣਾ ਬਬਲਿੰਗ ਵਗੈਰਾ ਤਾਂ ਵੈਸੇ ਰਹੀ ਨਹੀਂ ਐਵੇਂ, ਠੀਕ ਹੀ ਚੜ ਗਿਆ ਗਾਰਡ। ਮੰਮਾ ਨੂੰ ਦਿਓ, ਮੰਮਾ ਨੂੰ। ਕਿਹੜਾ ਪਾਉਣਾ? ਪਰਪਲ ਲਿਆਂਦਾ ਮੈਂ, ਇਹੋ ਪਾ ਲਾ, ਇਹੋ ਪਾ ਦੇ।
ਗੋਲਡਨ ਪਾ ਲਓ। ਕਿਆ ਭਲਾ?
ਪਰਪਲ ਮੈਨੂੰ ਤਾਂ ਸੋਹਣਾ ਲੱਗਾ, ਮੈਂ ਕਿਹਾ ਤੈਨੂੰ ਤੇਰੇ ਪਸੰਦ ਦਾ ਕਲਰ।
ਹਾਂਜੀ ਹਾਂਜੀ, ਹੈ ਚੂਚੂ, ਓਏ ਓਏ, ਠੀਕ ਆ।
ਸੋਹਣਾ ਲੱਗਦਾ।
ਐਂ ਦਿਖਾਓ ਭਲਾ।
ਹੁਣ ਡਿੱਗਣ ਦਾ ਡਰ ਨਹੀਂ।
ਬੈਕ ਬੈਕ ਸਾਈਡ। ਹਾਂ, ਬਹੁਤ ਸੋਹਣਾ ਲੱਗਾ ਵਾਕਿਆ, ਸਹੀ ਗੱਲ, ਹੁਣ ਬਹੁਤ ਵਧੀਆ ਲੱਗਾ ਈ।
ਫੋਨ ਕਿਹੜਾ ਵਾ?
ਹਰਗੁਣ ਦਾ ਫੋਨ ਕਿਹੜਾ ਆ? ਹਰਗੁਣ ਧੀ ਦਾ ਫੋਨ ਕਿਹੜਾ? ਧੀ ਦਾ ਹਰਗੁਣ ਆ, ਧੀ ਨਹੀਂ ਆ। ਅੱਛਾ, ਲੱਗੀ ਫੋਨ, ਲੱਗੀ ਪਾਉਣ ਵਿੱਚ।
ਚੱਲ।
ਕੀ ਲਾਉਣਾ ਆ ਦੱਸ? ਇਹ ਕੀ ਲਾਈ ਹੈ? ਇਹ ਕੀ ਕੀ ਲਾਇਆ ਦੱਸ, ਕੀ ਲਾਇਆ ਧੀ ਨੇ? ਲਿਪਸਟਿਕ ਲਾਈ ਆ? ਕਿੱਦਾਂ ਲਾਈ? ਹਾਂ, ਇਦਾਂ ਤੈਨੂੰ ਪਤਾ ਬੁੱਲ੍ਹਾਂ ਨੂੰ ਇਦਾਂ ਕਰੀਦਾ ਹੈ? ਸ਼ਰਮ ਆ ਗਈ ਹੁਣ। ਉਹ ਉਹ ਕਿੱਥੇ ਵੜ ਗਈ ਜਾ ਕੇ। ਆ ਜਾ ਇੱਧਰ ਆ ਜਾ, ਲੜਾ ਨਾ ਲੈ। ਟਾਈਮ ਅੱਠ ਵੱਜ ਗਿਆ ਤੇ ਹੁਣ ਚੱਲੇ ਆ ਘਰੇ, ਤੇ ਆਫਰਾਂ ਚੱਲ ਰਹੀਆਂ ਪੂਰੀਆਂ, ਤੇ ਸਾਰੇ ਜਣੇ ਜ਼ਰੂਰ ਵਿਜ਼ਿਟ ਕਰੋ। ਆਫਰ ਇਹ ਚੱਲ ਰਹੀ ਹੈ ਪੰਜ ਤਰੀਕ ਤੱਕ, ਇਹ ਕੈਰਾਟੀਨ ਤੇ ਸਮੂਥਨਿੰਗ ਨਾਰਮਲ ਲੈਂਥ ਬਾਈ ਸੌ ਰੁਪਏ ਦੇ ਵਿੱਚ। ਆਹ ਵਾਲੀ ਪੰਜ ਤਰੀਕ ਜਿਹੜੀ ਆ ਇੱਕ ਦੋ ਦਿਨ ਤੱਕ ਆ ਰਹੀ, ਪਤਾ ਨਹੀਂ ਕੱਲ੍ਹ ਆ ਕਿ ਸ਼ਾਇਦ ਪਰਸੋਂ ਆ, ਪੰਜ ਤਰੀਕ ਜਿਹੜੀ, ਬਸ ਉੱਥੇ ਤੱਕ। ਪਹੁੰਚ ਗਏ ਆ ਘਰੇ। ਹੁਣ ਵੇਖਿਆ ਜੀ, ਇਹਦੇ ਨਾਲ ਰੌਣਕ ਲੱਗ ਜਾਂਦੀ ਜਦੋਂ ਆਵਾਜ਼ਾਂ ਮਾਰਦੀ ਨਾ, ਰੌਣਕ ਲੱਗ ਜਾਂਦੀ ਹੈ, ਭੱਜੀ ਆਉਂਦੀ। ਹਾਂਜੀ, ਕੌਣ ਆਇਆ? ਕੌਣ ਆਇਆ ਹਰਗੁਣ? ਇਹ ਹਾਂ, ਹੂੰ, ਕਿੰਨੇ ਤੋੜਿਆ ਵਾ? ਬੈ ਬੈ- ਬੈਲੂਨ ਕਿੰਨੇ ਤੋੜਿਆ ਵਾ? ਹਾਂ, ਤੂੰ ਕੀਤਾ? ਕਿੰਨੇ ਕੀਤਾ ਸੀ? ਹਰਗੁਣ ਨੇ? ਹਾਂ, ਪਾਰੀ ਤੇ ਕਰਦਾ ਤੂੰ ਧੀ ਆ? ਧੀ ਨਹੀਂ ਆ, ਧੀ ਆ ਤੂੰ। ਤੈਨੂੰ ਮੈਂ ਕਹਿਣਾ ਧੀ ਆ, ਪਹਿਲਾਂ ਪਾਰੀ ਕਰ। ਧੀ ਆ, ਧੀ ਆ ਮੇਰੀ। ਪਹਿਲਾਂ ਦੱਸ ਮੇਰਾ ਪੁੱਤ ਹੈ ਕਿ ਧੀ ਆ? ਹੈ? ਅੱਛਾ, ਚੱਲ ਬਾਏ ਕਰਦੇ ਸਾਰਿਆਂ ਨੂੰ। ਬਾਏ। ਸਤਿ ਸ਼੍ਰੀ ਅਕਾਲ। ਨੀ ਕਿਤੇ ਸਤਿ ਸ਼੍ਰੀ ਅਕਾਲ ਨੀ ਕਿਤੇ ਧੀਓ। ਧੀ ਆ, ਹਾਂ, ਨੀ ਧੀ ਆ। ਚੱਲ ਠੀਕ ਆ ਹਰਗੁਣ ਹੀ ਠੀਕ ਆ ਭਰਾਵਾ, ਠੀਕ ਆ।
ਆਹੋ ਓਏ, ਆ ਇੱਕ ਗੁਬਾਰਾ ਪਾੜਤਾ, ਮੈਨੂੰ ਪਤਾ ਦਿਖਾ ਕੇ ਗਈ ਅੱਗੇ।
ਨਹੀਂ ਕਹਿੰਦੀ ਵੀ ਆਹ ਪਾੜ ਤੱਕ ਗੁਬਾਰਾ।
ਆਲੇ ਇੱਥੇ ਫੋਨ ਆਇਆ ਸੀ।
ਹਰਗੁਣ ਦਾ ਨਿੱਕਾ ਜਿਹਾ ਮੂਈ, ਤੇਰਾ ਨਿੱਕਾ ਜਿਹਾ ਮੂਈ। ਨਹੀਂ ਕਿਤੇ ਕਹਿੰਦੀ ਤੇਰਾ ਵੀ ਨਿੱਕਾ ਜਿਹਾ ਮੂਈ।
ਹੂੰ।
ਮੋਈ ਕਹਿੰਦੀ ਮੋਈ। ਕੀ ਦੱਸਦਾ ਦੇ ਦਾ? ਅੱਛਾ, ਕਿੱਦਾਂ ਕਿੱਦਾਂ ਫੇਰ ਕਰ ਹੱਥ ਨੂੰ।
ਭਾਰੀ ਗਾਂਢੀ ਮੱਥੇ ਤੇ। ਆਏ ਨੀ ਕਿਤੇ ਨੀ ਕਿਤੇ ਨਿੱਕਾ ਜਿਹਾ ਮੂੰਹ ਈ। ਪਹਿਲਾਂ ਭਾਰੀ ਤੇ ਕਰ ਲਾ, ਵਿੱਚੇ ਬੋਲਣਾ ਤੇ ਵਿੱਚੇ ਕਹਿੰਦੀ ਨਿੱਕਾ ਜਿਹਾ ਮੂੰਹ ਈ। ਹਰਗੁਣ ਦਾ ਨਿੱਕਾ ਜਿਹਾ ਮੂੰਹ ਈ। ਤੂੰ ਮੂੰਹ ਕਿਵੇਂ ਨਿੱਕਾ ਜਿਹਾ ਬਣਾਉਂਦੀ? ਹਰਗੁਣ ਦਾ ਨਿੱਕਾ ਜਿਹਾ ਮੂੰਹ ਈ। ਮੂੰਹ ਈ।